kangana ranaut ਤੋਂ ਬਾਅਦ ਹੁਣ ਉਸ ਦੀ ਭੈਣ ਦੇ ਵੱਲੋਂ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਤਿੱਖਾ ਹਮਲਾ ਕੀਤਾ ਗਿਆ ਹੈ। ਮੰਦੀ ਸ਼ਬਦਾਵਲੀ ਦੇ ਨਾਲ ਇੱਕ ਤਿੱਖਾ ਹਮਲਾ ਉਹਨਾਂ ਦੇ ਵੱਲੋਂ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਕੀਤਾ ਗਿਆ, ਜਿਸ ਦੇ ਵਿੱਚ ਉਹ ਪੰਜਾਬ, ਪੰਜਾਬੀਅਤ ਦੇ ਨਾਲ ਨਾਲ ਖਾਲਿਸਤਾਨੀਆਂ ਦੇ ਉੱਪਰ ਤਿੱਖੀਆਂ ਟਿੱਪਣੀਆਂ ਕਰਦੀ ਹੋਈ ਦਿਖਾਈ ਦਿੱਤੀ ਹੈ। ਦੱਸੀਏ ਕਿ chandigarh airport ਤੇ ਸੁਰੱਖਿਆ ਜਾਂਚ ਲਈ ਜਾ ਰਹੀ ਬਾਲੀਵੁੱਡ ਅਦਾਕਾਰਾ ਕੰਗਣਾ ਨੂੰ ਸੀਐਸਐਫਆਈ ਦੀ ਮਹਿਲਾ ਗਾਰਡ ਨੇ ਥੱਪੜ ਮਾਰਿਆ ਸੀ। ਇਹ ਮਾਮਲਾ ਹੁਣ ਵੱਧਦਾ ਨਜ਼ਰ ਆ ਰਿਹਾ ਹੈ। ਭਾਵੇਂ ਕਿ ਕੰਗਨਾ ਰਣੌਤ ਦੇ ਵੱਲੋਂ ਕੱਲ੍ਹ ਹੀ ਇਸ ਮਾਮਲੇ ਦੇ ਉੱਪਰ ਇੱਕ ਵੱਡੀ ਤਿੱਖੀ ਟਿੱਪਣੀ ਕੀਤੀ ਗਈ ਸੀ। ਸੋ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਵਿੱਚ ਅੱਤਵਾਦ ਤੇ ਕੱਟੜਪੰਥ ਨਾਲ ਕਿਵੇਂ ਨਜਿੱਠਿਆ ਜਾਵੇਗਾ, ਇਹ ਕਹਿੰਦੇ ਹੋਏ ਨਜ਼ਰ ਆਏ ਸੀ। ਇੱਕ ਵਾਰ ਫਿਰ ਤੋਂ ਉਹ ਕੱਟੜਪੰਥ ਦੀ ਗੱਲ ਕਰਦੇ ਨਜ਼ਰ ਆਏ ਤੇ ਨਾਲ ਹੀ ਨਾਲ ਪੰਜਾਬ ਦੇ ਵਿੱਚ ਵੱਧ ਰਹੇ ਅੱਤਵਾਦ ਦੀ ਗੱਲ ਕਰ ਰਹੇ ਸੀ ਅਤੇ ਥੱਪੜ ਵਾਲੇ ਵਿਅਕਤੀ ਨੂੰ, ਥੱਪੜ ਮਾਰਨ ਵਾਲੀ ਕੁੜੀ ਨੂੰ ਵੀ ਅੱਤਵਾਦ ਦੇ ਨਾਲ ਜੋੜਦੇ ਹੋਏ ਦਿਖਾਈ ਦਿੱਤੇ ਸੀ ਕੱਲ੍ਹ ਕੰਗਨਾ ਰਣੌਤ। ਹੁਣ ਇਸ ਤੋਂ ਅੱਗੇ ਵਧਦੇ ਹੋਏ ਕੰਗਨਾ ਰਣੌਤ ਦੀ ਭੈਣ ਜਿਹੜੀ ਰੰਗੋਲੀ ਚੰਦੇਲ ਹੈ, ਉਹਨਾਂ ਦੇ ਵੱਲੋਂ ਕੁਝ ਤਿੱਖੀਆਂ ਟਿੱਪਣੀਆਂ ਪੰਜਾਬ ਨੂੰ ਲੈ ਕੇ, ਖਾਲਿਸਤਾਨੀਆਂ ਨੂੰ ਲੈ ਕੇ ਕੀਤੀਆਂ ਗਈਆਂ ਨੇ। ਸੋ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਇੱਕ ਜਿਹੜੀ ਵੀਡੀਓ ਹੈ ਉਹ ਵੀ ਸ਼ੇਅਰ ਕੀਤੀ ਹੈਗੀ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਪਰ, ਤੇ ਨਾਲ ਹੀ ਨਾਲ ਉਹਨਾਂ ਨੇ ਕਾਂਸਟੇਬਲ ਕੁਲਵਿੰਦਰ ਕੌਰ, ਜਿਸ ਨੇ ਥੱਪੜ ਮਾਰਿਆ ਸੀ ਕੰਗਨਾ ਰਣੌਤ ਨੂੰ, ਉਸ ਨੂੰ ਖਾਲਿਸਤਾਨ ਖਾਲਿਸਤਾਨੀ ਤੱਕ ਦੱਸ ਦਿੱਤਾ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਇਸ ਨੂੰ ਤਾਂ ਰਿਮਾਂਡ ਦੇ ਉੱਪਰ ਲੈਣਾ ਚਾਹੀਦਾ ਹੈ, ਸਿਰਫ ਔਰ ਸਿਰਫ ਸਸਪੈਂਡ ਕਰਨ ਦੇ ਨਾਲ ਗੱਲ ਨਹੀਂ ਬਣਨੀ, ਕਿਉਂਕਿ ਇਸ ਨੇ ਖਾਲਿਸਤਾਨੀਆਂ ਤੋਂ ਮੋਟੇ ਪੈਸੇ ਲਏ ਹੋਣਗੇ। ਇਹ ਕਹਿੰਦੇ ਹੋਏ ਨਿਸ਼ਾਨਾ ਸਾਧਦੇ ਹੋਏ ਨਜ਼ਰ ਆਏ ਨੇ। ਕੰਗਨਾ ਰਣੌਤ ਦੀ ਭੈਣ ਦੇ ਵੱਲੋਂ ਤਿੱਖਾ ਪ੍ਰਤੀਕਰਮ ਹੁਣ ਇਸ ਮਾਮਲੇ ਦੇ ਉੱਪਰ ਦਿੱਤਾ, ਜਾਂ ਫਿਰ ਕਹੀਏ ਕਿ ਪੰਜਾਬੀਆਂ ਨੂੰ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਕਹੀਏ ਪੰਜਾਬੀਆਂ ਦੇ ਉੱਪਰ ਵਰਦੇ ਹੋਏ ਨਜ਼ਰ ਆਏ ਨੇ, ਖਾਲਿਸਤਾਨੀ ਦੇ ਉੱਪਰ ਤਿੱਖੀਆਂ ਟਿੱਪਣੀਆਂ ਕਰਦੇ ਹੋਏ ਨਜ਼ਰ ਆਏ ਨੇ। ਇੱਥੋਂ ਕਿ ਜਿਸ ਕਾਰਨ ਇਹ ਪੂਰਾ ਵਿਵਾਦ ਹੋਇਆ ਸੀ, ਕਿਸਾਨ ਅੰਦੋਲਨ ਦੇ ਕਾਰਨ ਹੀ ਕੁਲਵਿੰਦਰ ਕੌਰ ਦੇ ਵਿੱਚ ਗੁੱਸਾ ਸੀ, ਉਸ ਗੁੱਸੇ ਦੇ ਵਿੱਚ ਹੀ ਉਸਨੇ ਕੰਗਨਾ ਰਣੌਤ ਨੂੰ ਥੱਪੜ ਮਾਰਿਆ ਸੀ, ਜਿਸ ਦਾ ਖੁਲਾਸਾ ਕਿ ਖੁਦ ਇੱਕ ਵੀਡੀਓ ਦੇ ਵਿੱਚ ਕੁਲਵਿੰਦਰ ਕੌਰ ਮਹਿਲਾ ਕਾਂਸਟੇਬਲ ਜਿਹੜੀ ਸੀ cisf ਦੀ, ਉਸ ਦੇ ਵੱਲੋਂ ਕੀਤਾ ਗਿਆ ਸੀ ਕਿ ਕੰਗਨਾ ਰਣੌਤ ਨੇ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨੀ ਅੰਦੋਲਨ ਦੇ ਵਿੱਚ ਪੁੱਜੀਆਂ ਹੋਈਆਂ ਮਾਤਾਵਾਂ ਭੈਣਾਂ ਨੂੰ, ਬਜ਼ੁਰਗ ਔਰਤਾਂ ਨੂੰ ਸੌ ਸੌ ਰੁਪਏ ਦੀ ਦਿਹਾੜੀ ਤੇ ਆਈਆਂ ਹੋਈਆਂ ਕਿਹਾ ਸੀ ਅਤੇ ਉਸਨੇ ਇਹ ਵੀ ਕਿਹਾ ਸੀ ਕਿ ਉਸ ਅੰਦੋਲਨ ਦੇ ਵਿੱਚ ਮੇਰੀ ਮਾਂ ਵੀ ਪੁੱਜੀ ਹੋਈ ਸੀ। ਸੋ ਇਹ ਗੁੱਸੇ ਦੇ ਵਿੱਚ, ਇਸ ਗੁੱਸੇ ਦੇ ਵਿੱਚ ਹੀ ਕੰਗਨਾ ਰਣੌਤ ਨੂੰ ਉਸਦੇ ਵੱਲੋਂ ਥੱਪੜ ਮਾਰਿਆ ਗਿਆ ਸੀ। ਹੁਣ ਉਸ ਅੰਦੋਲਨ ਦੇ ਉੱਪਰ ਉਸਦੀ ਭੈਣ ਦੇ ਵੱਲੋਂ ਹੋਰ ਵੀ ਵੱਡਾ ਬਿਆਨ ਦਿੱਤਾ ਗਿਆ, ਤਿੱਖਾ ਬਿਆਨ ਦਿੱਤਾ ਗਿਆ। ਸੋ ਉਹਨਾਂ ਨੇ ਕਿਹਾ ਕਿ ਇਹ ਗੱਲ ਹੁਣ ਕਲੀਅਰ ਹੋ ਚੁੱਕੀ ਹੈ ਕਿ ਜੋ ਕਿਸਾਨ ਅੰਦੋਲਨ ਸੀ ਉਹ ਦਰਅਸਲ ਖਾਲਿਸਤਾਨੀਆਂ ਦਾ ਅੱਡਾ ਸੀ। ਹੁਣ ਇਹ ਕਹਿੰਦੇ ਹੋਏ ਨਜ਼ਰ ਆਈ ਹੈ ਕੰਗਨਾ ਰਣੌਤ ਦੀ ਭੈਣ। ਸੋ ਦੱਸ ਦਈਏ ਕਿ ਰੰਗੋਲੀ ਚੰਦੇਲ ਨੇ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਕਈ ਫੋਟੋਆਂ ਪਾਈਆਂ ਨੇ, ਜਿਸ ਦੇ ਵਿੱਚ ਉਹ ਲਿਖਦੇ ਹੋਏ ਨਜ਼ਰ ਆਏ ਨੇ, ਖਾਲਿਸਤਾਨੀਆਂ ਦੀ ਬਸ ਇਹੀ ਔਕਾਤ ਹੈ, ਪਿੱਛੇ ਤੋਂ ਪਲਾਨ ਬਣਾਉਣਾ ਅਤੇ ਹਮਲਾ ਕਰਨਾ, ਪਰ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਸਟੀਲ ਦੀ ਬਣੀ ਹੋਈ ਹੈ, ਉਹ ਖੁਦ ਨੂੰ ਸੰਭਾਲ ਲਵੇਗੀ ਅਤੇ ਆਪਣੇ ਦਮ ਤੇ, ਪਰ ਪੰਜਾਬ ਤੇਰਾ ਕੀ ਹੋਏਗਾ? ਕਿਸਾਨਾਂ ਦਾ ਵਿਰੋਧ ਇੱਕ ਇੱਕ ਕਿਸਾਨਾਂ ਦਾ ਵਿਰੋਧ ਇੱਕ ਖਾਲਿਸਤਾਨੀਆਂ ਦਾ ਅੱਡਾ ਸੀ। ਵੱਡਾ ਕਮੈਂਟ ਹੁਣ ਕਿਸਾਨ ਅੰਦੋਲਨ ਦੇ ਉੱਪਰ ਕੰਗਨਾ ਰਣੌਤ ਤੋਂ ਬਾਅਦ ਉਸ ਦੀ ਭੈਣ ਕਰਦੀ ਹੋਈ ਨਜ਼ਰ ਆਈ ਹੈ। ਰੰਗੋਲੀ ਚੰਦੇਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿਸਾਨੀ ਅੰਦੋਲਨ ਦੇ ਵਿੱਚ। ਕਿਸਾਨੀ ਅੰਦੋਲਨ ਦੇ ਉੱਪਰ ਉਹ ਕਹਿੰਦੇ ਨਜ਼ਰ ਆਏ ਨੇ ਕਿ ਦਰਅਸਲ ਇਹ ਕਿਸਾਨ ਅੰਦੋਲਨ ਨਹੀਂ, ਇਹ ਖਾਲਿਸਤਾਨੀਆਂ ਦਾ ਅੱਡਾ ਸੀ, ਇਹ ਇੱਕ ਬਹੁਤ ਹੀ ਗੰਭੀਰ ਸੁਰੱਖਿਆ ਖਤਰਾ ਸੀ, ਇਸ ਨੂੰ ਸਿਖਰ ਤੇ ਲਿਜਾਣ ਦੀ ਲੋੜ ਹੈ। ਉਹ ਆਪਣੇ ਅੱਗੇ ਸਟੋਰੀ ਦੇ ਵਿੱਚ ਲਿਖਦੇ ਹੋਏ ਨਜ਼ਰ ਆਏ ਨੇ। ਇੱਕ ਹੋਰ ਸਟੋਰੀ ਵਿੱਚ ਉਹਨਾਂ ਲਿਖਿਆ ਹੈ, ਜਿਸ ਦੇ ਵਿੱਚ ਕਿ ਉਹਨਾਂ ਨੇ ਕੁਲਵਿੰਦਰ ਕੌਰ ਦੀ ਫੋਟੋ ਲਾਈ ਹੈ ਤੇ ਉੱਪਰ ਲਿਖਿਆ ਹੈ ਕਿ ਉਸ ਨੂੰ ਮੁਅੱਤਲ ਕਰਨ ਨਾਲ ਕੋਈ ਫਰਕ ਨਹੀਂ ਪਵੇਗਾ, ਖਾਲਿਸਤਾਨੀਆਂ ਤੋਂ ਬਹੁਤ ਵੱਡੀ ਰਕਮ ਆਈ ਹੋਵੇਗੀ। ਇਹ ਵੱਡਾ ਕਮੈਂਟ ਇੱਕ ਵਾਰ ਫਿਰ ਤੋਂ ਖਾਲਿਸਤਾਨ ਦੇ ਉੱਪਰ ਤੇ ਨਾਲ ਹੀ ਨਾਲ ਕੁਲਵਿੰਦਰ ਕੌਰ ਉਸ ਮਹਿਲਾ ਕਾਂਸਟੇਬਲ ਦੇ ਉੱਪਰ ਕੀਤਾ ਗਿਆ ਹੈ, ਜਿਸ ਦੇ ਵੱਲੋਂ ਥੱਪੜ ਜੜਿਆ ਗਿਆ ਸੀ ਕੰਗਨਾ ਰਣੌਤ ਨੂੰ। ਸੋ ਉਹਨੇ ਕਿਹਾ ਕਿ ਹੁਣ ਇਹਨੂੰ ਰਿਮਾਂਡ ਦੇ ਉੱਪਰ ਲੈਣਾ ਪਏਗਾ, ਕਿਉਂਕਿ ਇਸ ਨੂੰ ਮੋਟੀ ਰਕਮ ਖਾਲਿਸਤਾਨੀਆਂ ਨੇ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਦਿੱਤੀ ਹੋਵੇਗੀ, ਇਹ ਕਹਿੰਦੀ ਹੋਈ ਨਜ਼ਰ ਆਈ ਹੈ। ਔਰ ਰੰਗੋਲੀ ਨੇ ਇਹ ਥੱਪੜ ਦੀ ਘਟਨਾ ਇੰਦਰਾ ਗਾਂਧੀ ਤੇ ਹੋਏ ਹਮਲੇ ਦੇ ਨਾਲ ਤੁਲਨਾ ਕਰਦੇ ਹੋਏ ਇੱਕ ਫੋਟੋ ਵੀ ਉਸ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ। ਸੋ ਦੱਸ ਦਈਏ ਕਿ ਭਾਵੇਂ ਕੱਲ ਕੰਗਨਾ ਰਣੌਤ ਦੇ ਵੱਲੋਂ ਇੱਕ ਵੀਡੀਓ ਪਾ ਕੇ, ਇੱਕ ਪੋਸਟ ਪਾ ਕੇ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਉਹ ਬਿਲਕੁਲ ਠੀਕ ਹੈ, ਲੇਕਿਨ ਉਹ ਉਹ ਕਹਿੰਦੇ ਨਜ਼ਰ ਆਈ ਸੀ ਕਿ ਪੰਜਾਬ ਅੱਤਵਾਦ ਤੇ ਕੱਟੜਪੰਥ ਨਾਲ ਹੁਣ ਨਜਿੱਠੇਗਾ ਕਿਵੇਂ। ਉਹਨਾਂ ਨੇ ਇਹ ਇੱਕ ਵਾਰ ਫਿਰ ਤੋਂ ਵੱਡਾ ਬਿਆਨ ਪੰਜਾਬ ਦੇ ਵਿੱਚ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਵਧਦਾ ਹੋਇਆ ਦਿਖਾਈ ਦੇ ਰਿਹਾ। ਕੰਗਨਾ ਰਣੌਤ ਇਹ ਕਹਿੰਦੀ ਹੋਈ ਨਜ਼ਰ ਆਈ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਨੇ ਵੀ ਤੇ ਉਹਦੇ ਭਰਾ ਦਾ ਬਿਆਨ ਵੀ ਸਾਹਮਣੇ ਆ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਉਹ ਆਪਣੀ ਭੈਣ ਦੇ ਨਾਲ ਖੜਾ ਹੈ। ਜਿੱਥੇ ਕਿ ਹੁਣ ਇਸ ਘਟਨਾ ਤੋਂ ਬਾਅਦ ਪੂਰੇ ਦਾ ਪੂਰਾ ਪੰਜਾਬ, ਤਕਰੀਬਨ ਤਕਰੀਬਨ ਪੰਜਾਬ ਦੀਆਂ ਬਹੁਤ ਜ਼ਿਆਦਾ ਕਿਸਾਨ ਜਥੇਬੰਦੀਆਂ, ਪੰਜਾਬ ਦੇ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਕੰਗਨਾ ਰਣੌਤ ਦੀ ਇਸ ਕਾਂਡ ਦੇ ਵਿੱਚ ਕੁਲਵਿੰਦਰ ਕੌਰ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਵਿਕਰਮ ਮਜੀਠੀਆ ਦੀ ਗੱਲ ਕਰੀਏ, ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ, ਉਹ ਕੰਗਨਾ ਰਣੌਤ ਵਾਲੇ ਇਸ ਮਾਮਲੇ ਦੇ ਉੱਪਰ ਸਿੱਧੇ ਸਿੱਧੇ ਤੌਰ ਤੇ ਕੁਲਵਿੰਦਰ ਕੌਰ ਦੀ ਪਿੱਠ ਦੇ ਉੱਪਰ ਖੜੇ ਦਿਖਾਈ ਦਿੱਤੇ ਨੇ। ਜੇਕਰ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਸਿੱਧੇ ਸਿੱਧੇ ਤੌਰ ਤੇ ਕੁਲਵਿੰਦਰ ਕੌਰ ਦੇ ਨਾਲ ਆ। ਤੇ ਨਾਲ ਹੀ ਨਾਲ ਜੇਕਰ ਹੁਣ ਗੱਲ ਕਰੀਏ ਇਸ ਮਾਮਲੇ ਦੇ ਉੱਪਰ, ਹੁਣ ਤੂਲ ਭਖਦਾ ਨਜ਼ਰ ਆ ਰਿਹਾ, ਕਿਉਂਕਿ ਹੁਣ ਇਸ ਮਾਮਲੇ ਦੇ ਵਿੱਚ ਉਸ ਦੀ ਭੈਣ ਵੱਲੋਂ, ਕੰਗਣਾ ਰਣੌਤ ਦੀ ਭੈਣ ਦੇ ਵੱਲੋਂ, ਰੰਗੋਲੀ ਚੰਦੇਲ ਦੇ ਵੱਲੋਂ ਖਾਲਿਸਤਾਨ ਨੂੰ ਲੈ ਕੇ ਇੱਕ ਵੱਡੀ ਟਿੱਪਣੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸਾਨੀ ਅੰਦੋਲਨ ਖਾਲਿਸਤਾਨੀਆਂ ਦਾ ਅੱਡਾ ਰਿਹਾ ਹੈ ਤੇ ਇੱਕ ਆਪਣੀ ਸਟੋਰੀ ਦੇ ਵਿੱਚ ਉਹ ਲਿਖਦੇ ਨਜ਼ਰ ਆਏ ਨੇ ਕਿ ਪੰਜਾਬ ਵਾਲਿਆਂ ਨੇ ਅੰਮ੍ਰਿਤਪਾਲ ਅਤੇ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਕਾਤਲ ਦੇ ਬੇਟੇ ਨੂੰ ਐਮਪੀ ਚੁਣਾਵ ਦੇ ਵਿੱਚ ਜਿਤਾ ਕੇ ਭੇਜਿਆ, ਆਖਰ ਉਹ ਸਾਬਤ ਕੀ ਕਰਨਾ ਚਾਹੁੰਦੇ ਨੇ? ਇਹ ਵੀ ਕਹਿੰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਕਸ਼ਮੀਰ ਤੇ ਪੰਜਾਬ ਕਿਸ ਦਿਸ਼ਾ ਦੇ ਵਿੱਚ ਜਾ ਰਹੇ ਨੇ। ਇਹ ਉਹ ਪੋਸਟਾਂ ਨੇ ਜਿਹੜੀਆਂ ਪੋਸਟਾਂ ਉਹਨਾਂ ਦੇ ਵੱਲੋਂ, ਕੰਗਣਾ ਰਣੌਤ ਦੀ ਭੈਣ ਰੰਗੋਲੀ ਚੰਦੇਲ ਦੇ ਵੱਲੋਂ ਆਪਣੀ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਪਾਈਆਂ ਗਈਆਂ ਨੇ। ਸੋ ਦੱਸ ਦਈਏ ਕਿ ਉਹ ਆਪਣੀ ਭੈਣ ਨੂੰ ਸਟੀਲ ਦੀ ਰੀੜ੍ਹ ਦੀ ਹੱਡੀ ਵਾਲੀ ਕਹਿੰਦੀ ਨਜ਼ਰ ਆ ਰਹੀ ਹੈ, ਲੇਕਿਨ ਇੱਕ ਤਿੱਖਾ ਕਟਾਕਸ਼ ਪੰਜਾਬ ਦੇ ਉੱਪਰ ਕਰਦੀ ਆਈ ਹੈ ਕਿ ਆਖਰ ਹੁਣ ਪੰਜਾਬ ਦਾ ਕੀ ਹੋਵੇਗਾ। ਸੋ ਇਹ ਕਹਿੰਦੀ ਨਜ਼ਰ ਆਈ ਹੈ। ਦੋਏ ਭੈਣਾਂ ਇੱਕ ਸੁਰ ਦੇ ਵਿੱਚ ਪੰਜਾਬ ਦੇ ਵਿੱਚ ਅੱਤਵਾਦ ਦੇ ਵਾਧੇ ਦੀ ਗੱਲ ਕਰ ਰਹੀਆਂ ਨੇ ਕਿ ਪੰਜਾਬ ਦਾ ਹੁਣ ਕੀ ਹੋਏਗਾ। ਜਿੱਥੇ ਕੱਲ ਕੱਟੜ ਪੰਥ ਦੀ ਗੱਲ, ਅੱਤਵਾਦ ਦੀ ਗੱਲ ਕੰਗਣਾ ਰਣੌਤ ਆਪਣੀ ਵੀਡੀਓ ਦੇ ਵਿੱਚ ਕਰਦੀ ਆਈ ਸੀ, ਹੁਣ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਉਸਦੀ ਭੈਣ ਵੀ ਇਹ ਗੱਲ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਪੰਜਾਬ ਹੁਣ ਤੇਰਾ ਕੀ ਹੋਏਗਾ। ਭਾਵੇਂ ਕਿ ਦੱਸ ਦਈਏ ਕਿ ਵੱਖ-ਵੱਖ ਜਥੇਬੰਦੀਆਂ, ਐਨ ਆਰ ਆਈ ਲੋਕ ਕੁਲਵਿੰਦਰ ਕੌਰ ਦੇ ਪੱਖ ਦੇ ਵਿੱਚ ਆਏ ਨੇ, ਸੀਨੀਅਰ ਵਕੀਲਾਂ ਦੇ ਵੱਲੋਂ ਵੀ ਕੰਗਣਾ ਰਣੌਤ ਦੇ ਮਾਮਲੇ ਦੇ ਉੱਪਰ ਕੁਲਵਿੰਦਰ ਕੌਰ ਦਾ ਸਾਥ ਦੇਣ ਦੀ ਗੱਲ ਕੀਤੀ ਹੈ, ਲੇਕਿਨ ਉਸ ਦੀ ਭੈਣ ਹੁਣ ਆਪਣੀ ਭੈਣ ਦੀ ਨਕਸ਼ੇ ਕਦਮ ਦੇ ਉੱਪਰ ਚੱਲਦੀ ਹੋਈ ਪੰਜਾਬ ਦੇ ਉੱਪਰ ਵਰਦੀ ਨਜ਼ਰ ਆਈ ਹੈ। ਖਾਲਿਸਤਾਨ ਦਾ ਅੱਡਾ ਕਿਸਾਨ ਅੰਦੋਲਨ ਨੂੰ ਦੱਸਦੀ ਹੋਈ ਨਜ਼ਰ ਆਈ ਹੈ ਤੇ ਨਾਲ ਹੀ ਨਾਲ ਕੁਲਵਿੰਦਰ ਕੌਰ ਦੇ ਮਾਮਲੇ ਦੇ ਵਿੱਚ ਉਸ ਵੱਲੋਂ ਟਿੱਪਣੀ ਕੀਤੀ ਗਈ ਹੈ ਕਿ ਇਸ ਨੂੰ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਬਣੇਗਾ, ਇਸ ਨੂੰ ਰਿਮਾਂਡ ਤੇ ਲੈਣਾ ਚਾਹੀਦਾ, ਪੁੱਛਗਿੱਛ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨੂੰ ਮੋਟੀ ਰਕਮ ਖਾਲਿਸਤਾਨੀਆਂ ਦੇ ਵੱਲੋਂ ਦਿੱਤੀ ਗਈ ਹੋਵੇਗੀ। ਸਿੱਧਾ ਸਿੱਧਾ ਨਿਸ਼ਾਨਾ ਪੰਜਾਬ ਦੇ ਉੱਪਰ ਹੁਣ ਕੰਗਣਾ ਰਣੌਤ ਦੀ ਭੈਣ ਲਗਾਉਂਦੀ ਹੋਈ ਨਜ਼ਰ ਆਈ ਹੈ। ਕੰਗਣਾ ਰਣੌਤ ਦੀ ਭੈਣ ਦੇ ਵਿਗੜੇ ਬੋਲ ਨੇ ਅਤੇ ਪੰਜਾਬ ਦੇ ਉੱਪਰ ਤਿੱਖੀਆਂ ਟਿੱਪਣੀਆਂ ਕਰਦੀ ਹੋਈ ਨਜ਼ਰ ਆਈ ਹੈ। ਹੁਣ ਇਸ ਤੋਂ ਬਾਅਦ ਕਿਸ ਤਰ੍ਹਾਂ ਜਵਾਬ ਕੁਲਵਿੰਦਰ ਕੌਰ ਦੀ ਪੱਖ ਦੇ ਵਿੱਚ ਆਉਣ ਵਾਲੇ ਲੋਕ ਕੀ ਹੁਣ ਇਸ ਟਿੱਪਣੀਆਂ ਦਾ ਜਵਾਬ ਦੇਣਗੇ ਜਾਂ ਫਿਰ ਮਾਹੌਲ ਕਿਸ ਤਰ੍ਹਾਂ ਹੋਰ ਭਖੇਗਾ, ਕਿਉਂਕਿ ਮਾਹੌਲ ਠੰਡਾ ਕਰਨ ਦੀ ਬਜਾਏ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਇਸ ਮਾਮਲੇ ਨੂੰ ਹੋਰ ਤੂਲ ਦੇ ਦਿੱਤਾ ਗਿਆਗਾ ਆਪਣੀਆਂ ਇਹਨਾਂ ਸਟੋਰੀਆਂ ਦੇ ਨਾਲ। ਮਾਮਲਾ ਕਿੰਨਾ ਹੋਰ ਅੱਗੇ ਵਧੇਗਾ, ਜਾਣਨ ਲਈ ਬਣੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ ਦੇ ਨਾਲ।